ਜਿਹੜੇ ਬੰਦਿਆਂ ਨੇ ਉਹਤੇ ਟਾਰਚਰ ਕਰਿਆ, ਕੁਛ ਕੁ ਬੰਦੇ ਨੇ ਉਹ ਜਿੰਨੇ ਕੁ ਹੈਗੇ ਨੇ, ਉਹਨਾਂ ਨੂੰ ਨੰਗੇ ਕਰਕੇ ਲੋਕਾਂ ਸਾਹਮਣੇ ਮੈਂ ਮਨਾ ਲੂੰ 2 ਮਿੰਟਾਂ 'ਚ, ਜਿਵੇਂ ਆਪ ਮਨਾਉਂਦੇ ਨੇ ਇਹ। ਜਿਹੜੇ ਅਸਲੀ ਕ੍ਰਿਮੀਨਲ ਨੇ, ਜਿਨ੍ਹਾਂ ਨੇ ਅਸਲੀ ਜ਼ੁਲਮ ਕਰਿਆ ਤੇ ਜਿਨ੍ਹਾਂ ਨੇ ਉਹਦੇ ਤਸੀਹੇ ਦਿੱਤੇ ਨੇ, ਉਹਨਾਂ ਨੂੰ ਇਹ ਬਚਾਉਣਗੇ, ਬਚਾਉਣਗੇ, ਮੈਥੋਂ ਲਿਖ ਕੇ ਲੈ ਲਈਂ। ਇਹ ਨਹੀਂ ਫੜਦੇ, ਤੇਰੇ ਮੇਰੇ ਵਰਗਾ ਹੋਵੇ, ਘਰੋਂ ਘੜੀਸ ਲਿਆਉਂਦੇ ਨੇ, ਕੰਧਾਂ ਟੱਪ ਕੇ ਨੰਗੇ ਵਾਲ ਘੜੀਸ ਕੇ ਚੱਕ ਲਿਆਉਂਦੇ ਨੇ। ਮੈਨੂੰ 6 ਮੈਸੇਜ ਆਏ ਨੇ, ਕਹਿੰਦੇ ਝੋਟੇ ਤੂੰ ਸਪੋਰਟ ਨਹੀਂ ਕਰਨੀ। ਮੈਂ ਕਿਉਂ ਨਹੀਂ ਕਰਨੀ? ਕਹਿੰਦੇ ਯਾਰ ਇਲਜ਼ਾਮ ਬਾਜ਼ੀਆਂ। ਮੈਂ ਉਹਦੇ ਪੋਸਟਮਾਰਟਮ 18 ਉਹ ਆ ਗਏ ਤੇ ਤੁਸੀਂ ਕਿਵੇਂ ਕਹਿੰਦੇ ਮੈਂ ਸਪੋਰਟ ਨਾ ਕਰਾਂ? ਮੈਂ ਸੱਚ ਨਾਲ ਖੜੂ, ਮੇਰੇ ਨਾਲ ਚਾਹੇ ਕੋਈ ਨਾ ਤੁਰੇ, ਮੈਂ ਇਕੱਲਾ ਤੁਰ ਪਾਂ, ਚਾਹੇ ਮੇਰੇ ਨਾਲ ਮੇਰੇ ਘਰੋਂ ਵੀ ਨਾ ਤੁਰਨਾ। ਜਿਵੇਂ ਹੁਣ ਇਹ ਕਹਿ ਰਹੇ ਨੇ ਵੀ ਚਿੱਟੇ ਦਾ ਸ਼ੰਕਾ ਸੀ, ਜਦੋਂ ਉਹ ਮਾਸਟਰ ਵੇਚਦਾ ਹੋਵੇ ਜਾਂ ਪੀਂਦਾ ਹੋਵੇ ਜਾਂ ਕੋਈ ਇਹੀ ਜਿਹੀ ਗੱਲ ਹੋਵੇ, ਗ੍ਰੰਥੀ ਹੈਗਾ ਪਰਿਵਾਰ ਸਾਰਾ, ਇਲਜ਼ਾਮ ਲਾਉਂਦੇ ਕਿਤੇ ਨਹੀਂ, ਪਿੱਛੇ ਚੱਲ ਤੇਰੇ ਤੇ ਮੇਰੇ ਤੇ। ਕਿਹੜਾ ਬੰਦਾ ਜਿਹਤੇ ਅੱਜ ਤੱਕ ਇਹਨਾਂ ਨੇ ਇਲਜ਼ਾਮ ਲਾਏ ਨਹੀਂ ਆਪਦੇ ਆਪ ਨੂੰ ਸਹੀ ਸਾਬਤ ਕਰਨ ਲਈ? ਕਿ ਲੋਕ ਧਰਨਾ ਲਾਤਾ, ਲੋਕ ਐਵੇਂ ਬਠਿੰਡੇ ਦੇ ਲੋਕਾਂ ਨੇ ਜਾਂ ਗੋਨੀ ਆਣੇ ਨੇ ਤੇ ਪਤੀ ਆਂਢ ਗੁਆਂਢ ਨੂੰ।
ਦੇ ਹੱਕ ਦੇ ਵਿੱਚ ਅੱਜ ਬਠਿੰਡੇ ਦੇ ਵਿੱਚ ਵੱਡਾ ਇਕੱਠ ਹੋਇਆ। ਪਰਮਿੰਦਰ ਝੋਟਾ ਤੇ ਭੈਣ ਸਾਡੇ ਨਾਲ ਨੇ। ਭੈਣ, ਸਭ ਤੋਂ ਪਹਿਲਾਂ ਇਹ ਪੁੱਛਣਾ ਚਾਹੂੰਗਾ ਕਿ ਹੁਣ ਤੱਕ ਦੇ ਪੁਲਿਸ ਦੀ ਜੋ ਕਾਰਵਾਈ ਰਹੀ ਆ, ਪ੍ਰਸ਼ਾਸਨ ਦੀ ਜੋ ਕਾਰਵਾਈ ਰਹੀ ਆ, ਸਰਕਾਰ ਦੀ ਜੋ ਕਾਰਵਾਈ ਰਹੀ ਆ, ਪਰਿਵਾਰ ਸੰਤੁਸ਼ਟ ਆ ਉਸ ਤੋਂ?
ਨਹੀਂ ਜੀ, ਕੁਝ ਕਰ ਹੀ ਨਹੀਂ ਰਹੇ। ਇਹ ਕਹਿ ਰਹੇ ਇਨਵੈਸਟੀਗੇਸ਼ਨ ਚੱਲ ਰਹੀ ਹੈ, ਪਰ ਦੇਖੋ ਜਿੰਨੇ ਵੀ ਲੋਕ ਕਲਪਰੇਟਸ ਹੈ, ਜਿਹੜੇ ਵੀ ਗੁਨੇਗਾਰ ਲੋਕ ਹੈ, ਇੱਕ ਵੀ ਹਾਲੇ ਤੱਕ ਮਤਲਬ ਬਿਹਾਈਂਡ ਦਾ ਬਾਰਸ ਕੋਈ ਵੀ ਜੇਲ੍ਹ 'ਚ ਨਹੀਂ ਆਇਆ, ਕੋਈ ਫੜਿਆ ਹੀ ਨਹੀਂ ਗਿਆ ਇਹਨਾਂ ਤੋਂ। ਸਾਰੇ ਭੱਜੇ ਹੋਏ ਆ, ਸਭ ਫਰਾਰ ਨੇ।
ਤੁਹਾਨੂੰ ਲੱਗਦਾ ਕਿ ਇਹ ਹੋ ਸਕਦਾ ਕਿ ਮੁਲਾਜ਼ਮ ਕਿੱਥੇ ਨੇ, ਖਾਸ ਕਰ ਸਾਡੇ ਪੁਲਿਸ ਮੁਲਾਜ਼ਮ ਕਿੱਥੇ ਨੇ, ਉਹਨਾਂ ਨੂੰ ਤਾਂ ਪੁਲਿਸ ਨੂੰ ਹੀ ਨਾ ਪਤਾ ਹੋਵੇ?
ਇਹ ਵੀ ਚੀਜ਼ ਅਜੀਬ ਡਾਊਟਫੁਲ ਹੀ ਹੈ ਕਿ ਪੁਲਿਸ ਨੂੰ ਹੀ ਨਹੀਂ ਪਤਾ ਪੁਲਿਸ ਕਿੱਥੇ ਹੈ। ਇੰਨੀ ਛੁੱਟੀ ਮਿਲ ਜਾਂਦੀ ਹੈ ਇਹਨਾਂ ਨੂੰ, ਫਿਰ ਤਾਂ ਸਰਕਾਰੀ ਮਤਲਬ ਬਹੁਤ ਸਾਰੀਆਂ ਵੈਕੈਂਸੀਜ਼ ਹੋ ਗਈਆਂ ਹੋਣੀਆਂ, ਫਿਰ ਤਾਂ ਨਵੀਂ ਭਰਤੀ ਦੇਣੀ ਚਾਹੀਦੀ ਹੈ ਇਹਨਾਂ ਨੂੰ। ਜੇ ਭੱਜੇ ਫਿਰਦੇ ਆ ਤਾਂ ਇਹਨਾਂ ਨੂੰ ਫੜੋ, ਜਿਵੇਂ ਮਰਜ਼ੀ ਫੜੋ। ਇਹ ਤਾਂ ਊਂ ਜੇ ਇਹ ਕਤਲ ਮੈਂ ਕੀਤਾ ਹੁੰਦਾ ਜਾਂ ਕਿਸੇ ਹੋਰ ਨੇ ਕੀਤਾ ਹੁੰਦਾ, ਆਪਾਂ ਤਾਂ 2 ਘੰਟੇ 'ਚ ਇਹਨਾਂ ਨੇ ਫੜ ਲੈਣਾ ਸੀਗਾ। ਹੁਣ 12 ਦਿਨ ਹੋ ਗਏ, ਇੱਕ ਵੀ ਜਣਾ ਇਹਨਾਂ ਤੋਂ ਫੜਿਆ ਨਹੀਂ ਗਿਆ। ਸਿਵਲੀਅਨਸ ਕਿਹੜਾ ਫੜੇ ਜਾ ਰਹੇ ਆ? ਹੈਪੀ ਲੁੱਥਲ ਤੇ ਗਗਨਦੀਪ ਵੀ ਤਾਂ ਫਰਾਰ ਨੇ, ਉਹ ਵੀ ਨਹੀਂ ਫੜੇ ਜਾ ਰਹੇ।
ਪਰ ਪਰਿਵਾਰ ਤੇ ਦਬਾਅ ਕੈਸਾ ਹੈ? ਚਾਹੇ ਸਰਕਾਰ ਦੀ ਗੱਲ ਕਰਾਂ, ਪ੍ਰਸ਼ਾਸਨ ਦੀ ਗੱਲ ਕਰਾਂ, ਪੁਲਿਸ ਦੀ ਗੱਲ ਕਰਾਂ, ਕੈਸਾ ਦਬਾਅ? ਕਿਉਂਕਿ ਸੁਭਾਵਿਕ ਤੌਰ ਤੇ ਜਦੋਂ ਸਰਕਾਰ ਦੇ ਖਿਲਾਫ ਬੋਲਦੇ ਹੋ ਤਾਂ ਦਬਾਅ ਝੱਲਣਾ ਪੈਂਦਾ ਹੈ, ਕੈਸਾ ਦਬਾਅ ਆ?
ਦੇਖੋ ਜੀ, ਮੀਡੀਆ 'ਚ ਹੁਣ ਇੰਨੀ ਜ਼ਿਆਦਾ ਗੱਲ ਜਾ ਚੁੱਕੀ ਹੈ, ਉਦੋਂ ਦਾ ਕੁਝ ਨਹੀਂ ਕਰ ਰਹੇ। ਇਨੀਸ਼ੀਅਲੀ ਕਰ ਰਹੇ ਸੀ ਮਾਮਲਾ ਦਬਾਉਣ ਵਾਸਤੇ, ਬਟ ਸਾਡਾ ਸਾਥ ਮੀਡੀਆ ਨੇ ਦਿੱਤਾ ਹੈ, ਪਬਲਿਕ ਨੇ ਦਿੱਤਾ ਹੈ, ਤਾਂ ਅਸੀਂ ਚੁੱਪ ਰਹਿਣ ਵਾਲੇ ਤਾਂ ਹੈ ਨਹੀਂ। ਉਹ ਤਾਂ ਮੈਂ ਔਨ ਰਿਕਾਰਡ ਪਹਿਲਾਂ ਹੀ ਬੋਲਤਾ ਵੀ ਮੈਂ ਚੁੱਪ ਨਹੀਂ ਰਹੂੰਗੀ। ਜੋ ਤੁਸੀਂ ਕੀਤਾ ਹੈ ਨਾ, ਬਦਲਾ ਤਾਂ ਮੈਂ ਲੈ ਕੇ ਰਹੂੰਗੀ। ਮੇਰੇ ਪਤੀ ਦੀ ਪੱਗ ਰੁਲੀ ਹੈ ਨਾ, ਪੱਗ ਦਾ ਇਨਸਾਫ ਤਾਂ ਮੈਂ ਲੈ ਕੇ ਰਹੂੰਗੀ, ਤਾਂ ਮੈਂ ਚੁੱਪ ਨਹੀਂ ਰਹੂੰਗੀ। ਮੇਰੀ ਆਹੀ ਮੰਗ ਹੈ, ਪਹਿਲਾਂ ਇਹਨਾਂ ਨੂੰ ਸਾਰਿਆਂ ਨੂੰ ਪਹਿਲਾਂ ਜੇਲ੍ਹ ਹੋਣੀ ਚਾਹੀਦੀ ਹੈ ਜਲਦ ਤੋਂ ਜਲਦ।
ਸਖਤ ਤੋਂ ਸਖਤ ਸਜ਼ਾਵਾਂ ਹੋਣੀਆਂ ਚਾਹੀਦੀਆਂ।
ਹਾਂ, ਕਿਵੇਂ ਕਹੋਗੇ ਇਨਸਾਫ ਦੇ ਲਈ? ਜਿਵੇਂ ਭੈਣ ਨੇ ਵੀ ਗੱਲ ਕਰੀ ਹੈ ਕਿ ਕਈ ਦਿਨ ਹੋ ਗਏ, ਹਾਲੇ ਤੱਕ ਇਨਸਾਫ ਦੇ ਲਈ ਪਰਿਵਾਰ ਭਟਕ ਰਿਹਾ ਆ।
ਪਰਿਵਾਰ ਨੂੰ ਭੜਕਣਾ ਨਹੀਂ, ਪਰਿਵਾਰ ਨੂੰ ਲੜਨਾ ਪੈਣਾ, ਅਖੀਰ ਤੱਕ ਖੜਨਾ ਪੈਣਾ ਡਾਂਗ ਵਾਂਗੂ। ਤੁਸੀਂ ਮੁੱਦਾ ਚੱਕਦੇ ਹੋ ਐਂਡ ਤੱਕ ਹੀ ਨਾਲ, ਜਿਵੇਂ ਹੁਣ ਚੱਕਿਆ ਹੋਇਆ। ਮੈਂ ਤੁਹਾਨੂੰ ਇੱਕ ਗੱਲ ਪੁੱਛਣਾ ਚਾਹੁੰਦਾ, ਕਰਨਲ ਬਾਠ ਨੂੰ ਮਿਲ ਗਿਆ ਇਨਸਾਫ? ਆਪਾਂ ਨੂੰ ਮਿਲ ਗਿਆ। ਮੇਰੇ ਬਾਰੇ ਤੁਸੀਂ ਸਾਰਾ ਕੁਝ ਨਾਲ ਤੁਸੀਂ ਚੱਕਿਆ ਮੇਰਾ ਮੁੱਦਾ, ਇਹ ਮੁੱਦਾ ਵੀ ਤੁਸੀਂ ਚੱਕਿਆ। ਪਹਿਲਾਂ ਤਾਂ ਆਪਾਂ ਤੁਹਾਡੇ ਧੰਨਵਾਦੀ ਆ ਬਾਗੀ ਪੱਤਰਕਾਰਾਂ ਦੇ, ਪਰ ਕੁਝ ਬਕਿਆਊ ਨੇ, ਉਹ ਵਿਰੋਧ ਤਾਂ ਕਰਦੇ ਨੇ। ਲੈ ਹੁਣ ਮੈਂ ਤੈਨੂੰ ਤੇਰੇ ਚੈਨਲ ਤੇ ਦੱਸਦਾ, ਮੈਂ ਜਿੱਦੇ ਮੇਰੇ ਕੋਲ ਮੇਰਾ ਫੋਨ ਖੋ ਕੇ ਲੈ ਗਏ ਪਹਿਲਾਂ ਤਾਂ, ਮੇਰਾ ਫੋਨ ਇਹਨਾਂ ਕੋਲ ਆ ਹੁਣ, ਕਹਿੰਦੇ ਤੇਰੇ ਆਏ ਨੇ, ਮੈਂ ਲੈ ਜਾਓ ਜਾਂ ਭਾਜੋ ਦੇਤਾ। ਮੈਨੂੰ ਬੰਦੇ ਨੇ ਦੱਸਿਆ ਵੀ ਆਹ ਕਹਾਣੀ ਹੋ ਗਈ, ਮੈਂ ਫੋਨ ਫੜ ਕੇ ਜਦੋਂ ਦੇਖਿਆ, ਮੈਂ ਸੁਣ ਲਈ ਸਾਰੀ ਗੱਲ, ਮੈਂ ਬੋਲ ਪਿਆ ਪਹਿਲੇ ਦਿਨ ਵੀ ਭਾਈ ਬਹੁਤ ਮਾੜਾ ਹੋਇਆ, ਪਤਾ ਬੋਲਣੀ ਇਹਨਾਂ ਦੇ ਖਿਲਾਫ ਜੋ ਜ਼ੁਲਮ ਕਰਦੇ ਨੇ ਪਤਾ ਹੈ। ਮੈਨੂੰ 6 ਮੈਸੇਜ ਆਏ ਨੇ, ਮਾਸਟਰ ਆ ਬੰਦੇ ਦੋ ਤਾਂ ਧਲੇਵਿਆਂ ਦੇ, ਦੋ ਸਾਡੇ ਮਾਨਸਾ ਦੇ ਸਰਕਾਰੀ ਮੁਲਾਜ਼ਮ ਮਾਸਟਰ, ਕਹਿੰਦੇ ਝੋਟੇ ਤੂੰ ਸਪੋਰਟ ਨਹੀਂ ਕਰਨੀ। ਮੈਂ ਕਿਉਂ ਨਹੀਂ ਕਰਨੀ? ਕਹਿੰਦੇ ਯਾਰ ਇਲਜ਼ਾਮ ਬਾਜ਼ੀਆਂ। ਮੈਂ ਉਹਦੇ ਪੋਸਟਮਾਰਟਮ 18 ਉਹ ਆ ਗਏ ਤੇ ਤੁਸੀਂ ਕਿਵੇਂ ਕਹਿਣਾ ਮੈਂ ਸਪੋਰਟ ਨਾ ਕਰਾਂ? ਤੁਸੀਂ ਤੁਹਾਨੂੰ ਕਿਹਨੇ ਕਿਹਾ ਦੱਸੋ? ਅਸੀਂ ਐ ਹੋ ਜਾਂਗੇ। ਮਹਾ ਯਾਰ ਮੈਨੂੰ ਲੋੜ ਨਹੀਂ, ਮੈਂ ਸੱਚ ਨਾਲ ਖੜੂ, ਮੇਰੇ ਨਾਲ ਚਾਹੇ ਕੋਈ ਨਾ ਤੁਰੇ, ਮੈਂ ਇਕੱਲਾ ਤੁਰ ਪਾ, ਚਾਹੇ ਮੇਰੇ ਨਾਲ ਮੇਰੇ ਘਰੋਂ ਵੀ ਨਾ ਤੁਰਨ, ਮੈਂ ਤਾਂ ਬੋਲੂ। ਮੈਂ ਉਦੋਂ ਬਾਅਦ 4 ਵੀਡੀਓ ਹੋਰ ਪਾਤੀਆਂ। ਆਪਾਂ ਜਿਵੇਂ ਹੁਣ ਆਪਾਂ ਹੱਕ, ਹੁਣ ਗੱਲ ਆਏ ਹੈ, ਮੇਰੇ ਕੋਲ 2-3 ਪਿੱਛੇ ਜੇ ਇੰਸੀਡੈਂਟ ਆਏ ਨੇ, ਮੈਂ ਤੁਹਾਨੂੰ ਦੱਸਦਾ। ਇੱਕ ਇਹਨਾਂ ਨੇ ਗੈਂਗਸਟਰਾਂ ਖਿਲਾਫ ਟੀਮ ਬਣਾਈ ਹੋਈ ਹੈ, ਉਹਨਾਂ ਦਾ ਇੱਕ ਸੁਪਰ ਕਾਪ ਕਹਾਉਂਦਾ ਆਪਦੇ ਆਪ ਨੂੰ, ਮੈਂ ਨਾਂ ਨਹੀਂ ਲੈਂਦਾ, ਲੋਕ ਸਮਝ ਜਾਣਗੇ, ਜਿਹੜਾ ਸਭ ਤੋਂ ਤਕੜਾ ਸੁਪਰ ਕਾਪ, ਜਿਹੜਾ ਸਭ ਤੋਂ ਵੱਧ ਨਿਰਦੋਸ਼ ਮਾਰੇ ਨੇ, ਉਹ ਬੰਦਾ ਚੱਕ ਲਿਆ ਸਰਸਿਓਂ, ਬਹੁਤ ਤਕੜੇ ਬਿਜ਼ਨਸਮੈਨ ਦਾ, ਡਾਕਟਰ ਦਾ ਲਾਲਾ ਜਾਂ ਕਿਸੇ ਬਿਜ਼ਨਸਮੈਨ ਦਾ, ਉਹ ਚੱਕ ਲਿਆ। ਉਹਨਾਂ ਨੂੰ ਕਹਿੰਦੇ ਤੇਰੇ ਮੁੰਡੇ ਦੇ ਫਲਾਨੇ ਗੈਂਗਸਟਰ ਨਾਲ ਸੰਬੰਧ ਨੇ। ਮਾਨਸਾ ਆਉਂਦੇ ਆਉਂਦੇ 60-65 ਲੱਖ ਸਮਝੌਤਾ ਹੋ ਗਿਆ, ਬੰਦੇ ਨੂੰ ਛੱਡ ਗਿਆ। ਜੇ ਅਗਲਾ ਨਾਂ ਦਿੰਦਾ ਤਾਂ ਕੰਮ ਹੋ ਗਿਆ। ਕਰਨਲ ਬਾਠ ਵਾਲਾ ਮਾਮਲਾ, ਉਹ ਤੋਂ ਪਹਿਲਾਂ ਉਹ ਮੁੰਡਾ ਚੱਕਿਆ ਜਿਹਦੇ ਬੱਚੇ ਦਾ ਜਸਪ੍ਰੀਤ, ਉਹਦਾ ਐਨਕਾਊਂਟਰ ਕਰਤਾ। ਉਹਨੇ ਜੋ ਗੁਨਾਹ ਕਰਿਆ ਸੀ ਉਹ ਸਜ਼ਾ ਦਿੰਦੇ। ਇਹ ਕਾਨੂੰਨ 1900
ਇਹਦਾ ਕੀ ਨਰਿੰਦਰਦੀਪ ਦਾ ਕੀ ਮੰਨਦੇ ਹੋ, ਇਹਦਾ ਕੀ ਕੀ ਕਸੂਰ ਹੋ ਸਕਦਾ ਜੋ
ਨਰਿੰਦਰਦੀਪ ਦਾ ਕਸੂਰ ਆਏ ਹੈ? ਦੇਖੋ ਇਹਨਾਂ ਦੇ ਨਰਿੰਦਰਦੀਪ ਦੇ ਕੀ ਹੋਣਾ ਕੰਮ। ਨਰਿੰਦਰਦੀਪ ਇੱਕ ਪੜਾਉਂਦਾ ਸੀ, ਟੀਚਰ ਸੀ, ਜਿਹੜਾ ਮੇਰਾ ਦਿਮਾਗ ਕਹਿੰਦਾ ਜਿੰਨਾ ਕੁ ਆਪਾਂ ਤਜਰਬਾ ਆਪਾਂ ਨੂੰ। ਨਰਿੰਦਰਦੀਪ ਦਾ ਕੰਮ ਸੀ ਸਟੂਡੈਂਟ ਟੀਚਿੰਗ ਦਾ। ਹੁਣ ਬਾਹਰਲਾ ਕੰਮ ਤਾਂ ਆਈਲੈਟਸ ਵਾਲਾ ਤਾਂ ਫੇਲ ਹੋ ਰੱਖਿਆ। ਹੁਣ ਕੋਈ ਪੈਰਲਲ ਇੰਸਟੀਚਿਊਟ ਚੱਲਦਾ ਹੋਣਾ ਇਹਨਾਂ ਦੇ ਕਿਸੇ ਨੇੜੇ ਦੇ ਬੰਦੇ ਦਾ, ਪੁਲਿਸ ਦੇ ਨੇੜੇ ਦਾ ਹੋਊਗਾ ਜਾਂ ਆਪ ਦਾ ਬੰਦਾ ਹੋਊ ਜਾਂ ਕੋਈ ਭਾਈ ਪੜਚੋਲ ਹੋਊ, ਉਹਨੇ ਪੈਸੇ ਦਿੱਤੇ ਹੋਣਗੇ ਸੁਪਾਰੀ ਵੀ ਤੂੰ ਕਿਰਾਂ ਡਰਾ ਕੇ ਚੁੱਪ ਕਰਾ, ਵੀ ਚੁੱਪ ਕਰ ਜਾ, ਕੋਈ ਬਦਨਾਮੀ ਕਰ, ਝੂਠਾ ਪਰਚਾ ਪਾ। ਜਦੋਂ ਉਹ ਤੇ ਕੋਈ ਹਜੇ ਤੱਕ ਜਿਵੇਂ ਹੁਣ ਇਹ ਕਹਿ ਰਹੇ ਨੇ ਵੀ ਚਿੱਟੇ ਦਾ ਸ਼ੰਕਾ ਸੀ, ਜਾਂ ਤਾਂ ਉਹ ਮਾਸਟਰ ਵੇਚਦਾ ਹੋਵੇ ਜਾਂ ਪੀਂਦਾ ਹੋਵੇ ਜਾਂ ਕੋਈ ਇਹੀ ਜਿਹੀ ਗੱਲ ਹੋਵੇ, ਗ੍ਰੰਥੀ ਹੈਗਾ ਪਰਿਵਾਰ ਸਾਰਾ, ਹਾਈਲੀ ਰਿਕਮੈਂਡਡ ਉਹਦਾ ਇੰਸਟੀਚਿਊਟ ਹੈ, ਉਹਨੂੰ ਇਹੀ ਜਿਹੀ ਸਾਜ਼ਿਸ਼ ਹੋਊ, ਬਾਟੇ ਸਾਜ਼ਿਸ਼ ਨਿਕਲੂ ਕਿਵੇਂ? ਜਿਹੜੇ ਬੰਦਿਆਂ ਨੇ ਉਹਤੇ ਟਾਰਚਰ ਕਰਿਆ, ਕੁਛ ਕੁ ਬੰਦੇ ਨੇ ਉਹ ਜਿੰਨੇ ਕੁ ਹੈਗੇ ਨੇ, ਉਹਨਾਂ ਨੂੰ ਨੰਗੇ ਕਰਕੇ ਲੋਕਾਂ ਸਾਹਮਣੇ ਮੈਂ ਮਨਾ ਲੂੰ 2 ਮਿੰਟਾਂ 'ਚ, ਜਿਵੇਂ ਆਪ ਮਨਾਉਂਦੇ ਨੇ ਇਹ।
ਇਹ ਗੱਲ ਦਾ ਜਵਾਬ ਭੈਣ ਤੋਂ ਲੈਣਾ ਪੈਣਾ। ਜਿਵੇਂ ਬਾਈ ਨੇ ਗੱਲ ਕਰੀ ਆ ਵੀ ਇਹ ਚੀਜ਼ ਦੇ ਇਲਜ਼ਾਮਾਤ ਕਿਤੇ ਨਾ ਕਿਤੇ ਸੋਸ਼ਲ ਮੀਡੀਆ ਤੇ ਗੱਲ ਚੱਲ ਰਹੀ ਆ ਚਿੱਟੇ ਦੀ, ਕਿ ਉਹ ਕਿਤੇ ਨਾ ਕਿਤੇ ਪੀਂਦਾ ਸੀ ਨਰਿੰਦਰ ਦੀ ਵੀ ਕਿਤੇ, ਕਿਉਂਕਿ ਘਰਦਿਆਂ ਨੂੰ ਤਾਂ ਸਭ ਕੁਝ ਪਤਾ ਹੀ ਹੁੰਦਾ, ਤੁਸੀਂ 24 ਘੰਟੇ ਨਾਲ ਰਹਿਣਾ ਆ, ਕੁਝ ਐਸੀ ਸ਼ੰਕਾ, ਕੁਝ ਐਸਾ ਸੀ?
ਨਹੀਂ ਜੀ, ਇੱਦਾਂ ਦਾ ਕੁਛ ਨਹੀਂ। ਉਹ ਇੱਕ ਹੋਣਹਾਰ ਟੀਚਰ ਸੀ, ਸਵੇਰੇ ਟਾਈਮਲੀ ਜਾਂਦੇ, ਟਾਈਮਲੀ ਆਉਂਦੇ, ਫੈਮਿਲੀ ਦੀ ਸਾਰੀਆਂ ਜੋ ਵੀ ਜ਼ਿੰਮੇਵਾਰੀਆਂ ਸੀ ਪੂਰੀਆਂ ਕਰਦੇ ਸੀ। ਕਦੇ ਉਹਨਾਂ ਦਾ ਬਿਹੇਵੀਅਰ ਅਬਨੋਰਮਲ ਜਾਂ ਇੱਦਾਂ ਦਾ ਜੇ ਇੱਦਾਂ ਦਾ ਕੁਝ ਕਰਦੇ ਹੁੰਦੇ, ਸਾਨੂੰ ਤਾਂ ਪਤਾ ਹੀ ਹੁੰਦਾ, ਕਿਉਂਕਿ ਅਸੀਂ ਅੱਜ ਕੱਲ੍ਹ ਨੌਜਵਾਨਾਂ ਨੂੰ ਦੇਖਦੇ ਹਾਂ। ਮੈਂ ਖੁਦ ਇੱਕ ਟੀਚਰ ਹਾਂ, ਤਾਂ 200 250 ਬੱਚਾ ਕਲਾਸ 'ਚ ਬੈਠਾ ਹੁੰਦਾ, ਬਹੁਤ ਈਜ਼ੀਲੀ ਪਤਾ ਲੱਗ ਜਾਂਦਾ, ਅੱਖਾਂ ਤੋਂ ਪਤਾ ਲੱਗ ਜਾਂਦਾ, ਵਿਵਹਾਰ ਤੋਂ ਪਤਾ ਲੱਗ ਜਾਂਦਾ, ਬਾਡੀ ਲੈਂਗੁਏਜ ਤੋਂ ਪਤਾ ਲੱਗ ਜਾਂਦਾ ਵੀ ਬੱਚਾ ਸਹੀ ਨਹੀਂ ਲੱਗਦਾ। ਤਾਂ ਇੰਨਾ ਕੁ ਤਾਂ ਮੈਂ ਰੀਡ ਕਰ ਸਕਦੀ ਹਾਂ, ਪਰ ਇਹਨਾਂ ਦਾ ਇੱਦਾਂ ਦਾ ਕੁਝ ਨਹੀਂ ਸੀ ਜੀ।
ਹੁਣ ਇਸ ਚੀਜ਼ ਦਾ ਵੀ ਵੱਡਾ ਦੁੱਖ ਹੁੰਦਾ ਹੋਣਾ ਕਿ ਇੱਕ ਤਾਂ ਆਪਣੇ ਘਰ ਵਾਲੇ ਨੂੰ ਵੀ ਗਵਾ ਲਿਆ, ਉੱਤੋਂ ਹੁਣ ਇਹ ਇਲਜ਼ਾਮ ਤਰਾਸ਼ੀ ਜਿਹੜੀ ਚੱਲ ਰਹੀ ਆ।
ਨਹੀਂ, ਅਗਰ ਮੈਨੂੰ ਐਂ ਦੱਸੋ, ਅਗਰ ਇਹ ਇੱਦਾਂ ਦਾ ਇਲਜ਼ਾਮ ਸੀ ਕਿ ਉਹਨਾਂ ਤੋਂ ਕੁਝ ਮਿਲਿਆ? ਪਹਿਲਾ ਕੁਐਸਚਨ, ਕੁਝ ਮਿਲਿਆ? ਕਿਉਂਕਿ ਗਗਨ ਨੇ ਕਿਹਾ ਸਾਡੇ ਤੋਂ ਕੁਝ ਨਹੀਂ ਮਿਲਿਆ, ਕਾਰ ਦੀ ਸੀਟਾਂ ਸਾਰੀਆਂ ਪਾਟੀਆਂ ਵੀ ਹੈ, ਕੁਝ ਨਹੀਂ ਮਿਲਿਆ। Then ਉਹ ਤੋਂ ਬਾਅਦ ਉਹ ਫਿਰ ਐਕਸੀਡੈਂਟ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਆ, ਕਿਉਂ ਮਿਸਲੀਡ ਸਾਨੂੰ?
ਇਲਜ਼ਾਮ ਤਾਂ ਇਲਜ਼ਾਮ ਦੀ ਆਇਆ, ਕੋਈ ਗੱਲ ਨਹੀਂ, ਭੈਣ ਵਿਚਾਰੀ ਹਜੇ ਉਹ ਚ ਹੈ, ਸਦਮੇ ਚ ਹੈ।
ਉਹਨਾਂ ਨੇ ਐਕਸੀਡੈਂਟ ਵੀ ਨਹੀਂ ਦਿਖਾਇਆ।
ਇਲਜ਼ਾਮ ਲਾਉਂਦੇ ਕਿਤੇ ਨਹੀਂ, ਪਿੱਛੇ ਚੱਲ, ਤੇਰੇ ਤੇ, ਮੇਰੇ ਤੇ, ਤੁਹਾਡੇ ਤੇ ਵੀ ਲਾਏ, ਪੱਤਰਕਾਰਾਂ ਤੇ, ਮੇਰੇ ਤੇ ਲਾਏ। ਕਿਹੜਾ ਬੰਦਾ ਜਿਹਤੇ ਅੱਜ ਤੱਕ ਇਹਨਾਂ ਨੇ ਇਲਜ਼ਾਮ ਲਾਏ ਨਹੀਂ ਆਪਦੇ ਆਪ ਨੂੰ ਸਹੀ ਸਾਬਤ ਕਰਨ ਲਈ? ਇਲਜ਼ਾਮ ਤਾਂ ਇਹਨਾਂ ਨੇ ਲਾਉਣੇ ਹੀ ਲਾਉਣੇ ਨੇ ਵੀ ਅਸੀਂ ਸਾਬਤ ਸੱਚੇ ਹੋ ਜਾਈਏ। ਜਾਂ ਤਾਂ ਲੋਕ ਅੱਜ ਤੱਕ ਕਿਹੜਾ ਵੀ ਕਰਨਲ ਵਾਸਤੇ ਲਾ ਦੇ ਇਲਜ਼ਾਮ ਵੀ ਇਹਨੂੰ ਘਰੇ ਰੋਟੀ ਨਹੀਂ ਦਿੱਤੀ ਜਾਂ ਇਹਦਾ ਬਿਹੇਵੀਅਰ ਦਾਰੂ ਪੀਣ ਗਿਆ, ਉਹ ਮੁੰਡੇ ਤੇ ਚੱਕ ਕੇ ਲਾਤੇ। ਧਰਨਾ ਲਾ ਕੇ ਲੋਕ ਧਰਨਾ ਲਾਤਾ, ਲੋਕ ਐਵੇਂ ਬਠਿੰਡੇ ਦੇ ਲੋਕਾਂ ਨੇ ਜਾਂ ਗੋਨੀ ਆਣੇ ਨੇ ਤਾਂ ਪਤੀ ਉਹ ਆਂਢ ਗੁਆਂਢ ਨੂੰ ਸੋਹਣਾ ਸਰਦਾਰ ਚੰਗਾ ਪੜਿਆ ਲਿਖਿਆ ਉਹ ਤੇ ਕੀਲ ਕੋਈ ਵੀ ਜਦੋਂ ਤਾਂ ਇਹ ਚੱਲਦੀ ਹੈ ਨਾ ਲਹਿਰ, ਤਾਂ ਇਹ ਫਾਇਦਾ ਖੱਟ ਜਾਂਦੇ ਨੇ ਉਹਦੇ ਲਹਿਰ 'ਚ। ਜਿਵੇਂ ਖਾੜਕੂਵਾਦ ਵੇਲੇ ਚੱਕ ਚੱਕ ਮੁੰਡੇ ਮਾਰੇ, ਪਰਨੇ ਵਾਲੇ ਮਾਰਤੇ ਹਨਾ, ਆਪਦੇ ਇਹਨਾਂ ਨੇ ਬਲੈਕ ਕੈਟ ਮਾਰ ਬਣਾ ਕੇ ਮਾਰਤੇ, ਗੈਂਗਸਟਰੀ ਬਾਤ ਤੇ ਮਾਰੀ ਜਾਂਦੇ ਆ ਗਰੀਬਾਂ ਨੂੰ, ਜਿਹੜੇ ਅਸਲੀ ਕਾਤਲ ਉਹਨਾਂ ਨੂੰ ਸਿਕਿਉਰਟੀਆਂ ਦੇਈ ਜਾਂਦੇ ਆ। ਹੁਣ ਇਹਨਾਂ ਨੇ ਚਿੱਟੇ ਦੇ ਇਹ ਇਕੱਲੀ ਇਹ ਘਟਨਾ ਨਹੀਂ, ਆਪਣੇ ਮਾਨਸਾ ਗਰਾਊਂਡ 'ਚ ਕੋਚ ਨੰਬਰ 1 2 ਦਾ ਗਰਾਊਂਡ ਆ ਉਹ ਜਿਹੜਾ ਮਾਨਸਾ ਵਾਲਾ ਗਰਾਊਂਡ ਆ ਪੂਰੇ ਪੰਜਾਬ 'ਚ, ਕੁੱਲ ਇੰਡੀਆ ਲੈਵਲ ਦਾ ਪਲੇਅਰ ਤਾਂ ਕਿ ਅਰਸ਼ਦੀਪ, ਪ੍ਰਭ ਸਿਮਰਨ, ਨਿਹਾਲ ਵਡੇਰਾ ਉੱਥੇ ਖੇਡ ਕੇ ਗਏ ਨੇ। ਉੱਥੇ ਇਲਜ਼ਾਮ ਲਾਤਾ ਰਾਜਨੀਤੀ ਦੇ ਮਾਰਿਆਂ ਨੇ ਵੀ ਇੱਥੇ ਚਿੱਟਾ ਵੇਚਦੇ ਨੇ ਕੋਚ। ਕੁੜੀਆਂ ਦਾ ਮੈਚ ਚੱਲੀ ਜਾਂਦਾ, ਬਾਹਰੋਂ ਕੁੜੀਆਂ ਖੇਡਣ ਆਈਆਂ ਨੇ, ਉਹ ਮਾਂ ਪਿਓ ਸਹਿਮ ਚ ਨੇ, ਪੁਲਿਸ ਦਗੜ ਦਗੜ ਕਰਕੇ ਆ ਗਈ। ਜੇ ਕਿਤੇ ਉੱਥੇ ਕੁੜੀਆਂ ਨਾ ਹੁੰਦੀਆਂ ਤਾਂ ਖਬਰ ਉਹ ਕੋਚਾਂ ਨੂੰ ਵੀ ਚੱਕ ਕੇ ਲਿਜਾ ਕੇ ਮਾਰ ਦਿੰਦੇ।
ਹਾਂ, ਇਹ ਲੱਗਦਾ ਜਿਵੇਂ ਭੈਣ ਤੋਂ ਵੀ ਸਵਾਲ ਕਰਿਆ ਕਿ ਲੱਗਦਾ ਕਿ ਪੁਲਿਸ ਮੁਲਾਜ਼ਮ ਨੂੰ ਇਹੀ ਨਾ ਪਤਾ ਹੋਵੇ, ਕਿਉਂਕਿ ਹਾਲੇ ਤੱਕ ਕੋਈ ਗ੍ਰਿਫਤਾਰੀ ਨਹੀਂ ਹੋਈ, ਕਿ ਸਾਡੇ ਮੁਲਾਜ਼ਮ ਕਿੱਥੇ ਨੇ ਜਾਂ ਜਿਹੜੇ ਦੋਸ਼ੀ ਨਾਮਜ਼ਦ ਨੇ ਉਹ ਕਿੱਥੇ ਨੇ। ਲੱਗਦਾ ਕਿ ਪੁਲਿਸ ਦੀਆਂ ਅੱਖਾਂ ਤੋਂ ਬਚ ਕੇ ਕੋਈ ਰਹਿ ਸਕਦਾ ਹੈ ਦੋਸ਼ੀ?
ਇਹਨਾਂ ਨੂੰ ਸਾਰਾ ਕੁਝ ਪਤਾ ਹੈ ਜੀ ਵੀ ਕਿਹੜੇ ਬੰਦਿਆਂ ਨੇ ਟੌਰਚਰ ਕਰਿਆ, ਕਿਹੜੇ ਕਿਹੜੇ ਬੰਦੇ ਸੀ। ਇਹ ਫਸਾਉਣਗੇ ਕਿਹਨੂੰ? ਜਿਹੜੇ ਉਹ ਵਿਚਾਰੇ ਸੰਤਰੀ ਖੜੇ ਹੋਏ ਗੇਟ ਤੇ, ਦਰਬਾਨ ਖੜੇ ਹੋਏ ਉਹਨਾਂ ਨੂੰ। ਜਿਹੜੇ ਅਸਲੀ ਕ੍ਰਿਮੀਨਲ ਨੇ, ਜਿਨ੍ਹਾਂ ਨੇ ਅਸਲੀ ਜ਼ੁਲਮ ਕਰਿਆ, ਜਿਹਨੇ ਸਾਰਾ ਤਾਣਾ ਬਾਣਾ ਬੁਣਿਆ ਵੱਡੇ ਅਫਸਰਾਂ ਨੇ ਤੇ ਜਿਨ੍ਹਾਂ ਨੇ ਉਹਦੇ ਤਸੀਹੇ ਦਿੱਤੇ ਨੇ, ਉਹਨਾਂ ਨੂੰ ਇਹ ਬਚਾਉਣਗੇ, ਬਚਾਉਣਗੇ। ਮੈਥੋਂ ਲਿਖ ਕੇ ਲੈ ਲਈ। ਕਰਨਲ ਬਾਠ ਦੀ interview ਮੈਂ ਘਰ ਵਾਲੀ ਦੀ ਕੱਲ ਸੁਣੀ ਸੀ, ਕੱਲ ਫੇਰ ਕਹੀ ਜਾਂਦੀ ਸੀ, ਕਹਿੰਦੇ ਹਜੇ ਤੱਕ ਬੰਦੇ ਨਹੀਂ ਫੜੇ। ਇਹ ਨਹੀਂ ਫੜਦੇ, ਤੇਰੇ ਮੇਰੇ ਵਰਗਾ ਹੋਵੇ ਘਰੋਂ ਘੜੀਸ ਲਿਆਉਂਦੇ ਨੇ, ਕੰਧਾਂ ਟੱਪ ਕੇ ਨੰਗੇ ਵਾਲ ਘੜੀਸ ਕੇ ਚੱਕ ਲਿਆਉਂਦੇ ਨੇ ਹਨਾ। ਫਿਰ ਨਸ਼ਿਆਂ ਵਿਰੁੱਧ ਯੁੱਧ, ਨਸ਼ਿਆਂ ਵਿਰੁੱਧ ਯੁੱਧ। 6 ਤਰੀਕ ਤੋਂ ਬਾਅਦ ਮੈਂ ਦਿਖਾਉ ਨਸ਼ਾ ਵਿਕਦਾ ਉਵੇਂ ਜਿਵੇਂ ਵਿਕੀ ਜਾਂਦਾ। ਸਵੇਰੇ ਜਾਂਦੇ ਨੇ ਜੀ ਇਹ ਟੀਮ ਲੈ ਕੇ ਯੁੱਧ ਦਾ ਪ੍ਰਚਾਰ ਕਰਨ, ਪਿੰਡ ਚੋਂ ਲਿਸਟ ਬਣਾ ਲੈਂਦੇ ਨੇ, ਹੱਥ ਨੇ ਥਾਣੇ 'ਚ ਬੁਲਾ ਕੇ ਲੱਖ ਲੱਖ ਰੁਪਈਆ ਲੈ ਕੇ ਕਹਿੰਦੇ ਵੇਚੀ ਜਾਓ।
ਇਹ ਹਾਲਾਤ ਨੇ ਪੂਰੇ ਪੰਜਾਬ ਦੇ
ਪੂਰੇ ਜੱਜ ਕੇ ਜਮਾ।
ਜੀ ਜੀ। ਤਾਂ ਪਰਮਿੰਦਰ ਝੋਟਾ ਜਿਹੜੇ ਹੈਗੇ ਉਹ ਮੇਰੇ ਨਾਲ ਸੀ, ਪਰਿਵਾਰ ਦੇ ਨਾਲ ਜਿਹੜੇ ਹੈਗੇ ਆ ਉਹ ਕਹਿੰਦੇ ਨੇ ਕਿ ਅਸੀਂ ਪਰਿਵਾਰ ਦੇ ਨਾਲ ਖੜੇ ਹਾਂ। ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ, ਧੰਨਵਾਦ ਜੀ।